ਨਹੀਂ ਰਹੇਗਾ, ਨਹੀਂ ਰਹੇਗਾ, ਨਹੀਂ ਰਹੇਗਾ।
ਸੰਗਤ ਜੀ, ਗੁਰੂ ਘਰ ਦਾ ਸੇਵਕ ਪ੍ਰਧਾਨ ਬਣੇ ਨੂੰ 3 ਸਾਲ ਦਾ ਟਰਨ ਓਵਰ ਹੀ ਹੈ, ਜੇ 1.5 ਸਾਲ ਹੋਇਆ। ਤੇ ਇਹ ਗੁਰਦੁਆਰਾ ਸਾਹਿਬ ਇਹਦੇ ਤੇ ਕਾਬਜ ਜਾਂ ਸਰਪੰਚ ਹਰਜਿੰਦਰ ਸਿੰਘ, ਸਾਬਕਾ ਸਰਪੰਚ ਹੈ, ਉਹ ਹੈ ਜਿਹੜਾ ਸੰਗਤ ਨੂੰ ਗੁੰਮਰਾਹ ਕਰ ਰਿਹਾ ਹੈ। ਦੇਖੋ, ਜ਼ਬਰ ਧੱਕੇ ਨਾਲ, ਜ਼ੋਰ ਦੇ ਨਾਲ।
ਇਹ ਝੂਠ ਹੈ।
ਹੁਣ ਇਹ ਇਹਨੂੰ ਦੇਖੋ ਜੀ, ਇਹ ਸਰਪੰਚ ਗੁਰਦੁਆਰੇ ਦਾ ਪੈਸਾ ਖਾਂਦਾ ਸੀਗਾ।
ਸਰਪੰਚ ਨਹੀਂ ਹੈ।
ਦਾਸ ਸੂਬੇਦਾਰ ਰਿਟਾਇਰ ਆਇਆ ਤੇ ਕਮੇਟੀ ਵੀ ਸਾਰੀ ਸੂਬੇਦਾਰ ਦੇ ਤਕਰੀਬਨ ਅਹੁਦੇ ਤੋਂ ਆਈ ਹੋਈ ਆ। ਜਦੋਂ ਇਹਨਾਂ ਦਾ ਇਹ ਵਿਰੋਧ ਕੀਤਾ ਗਿਆ, ਇਹ ਮੇਰਾ ਚਾਚਾ ਹੀ ਲੱਗਦਾ, ਇਹਨੇ ਮੈਨੂੰ ਲਾ ਕੇ ਤੇ ਮੈਨੂੰ ਕਹਿੰਦਾ ਕਿ ਪੈਸੇ ਦਿਓ। 1 ਲੱਖ ਰੁਪਏ ਦੀ ਮੰਗ ਜਿਸ ਤਰ੍ਹਾਂ ਪਹਿਲਾਂ ਕਰਦੇ ਸੀ। ਇੱਕ ਇਹ ਚਾਰ ਪੰਜ ਮੁੰਡੇ ਆ ਜਿਹੜੇ ਕਹਿੰਦੇ ਇਹਨਾਂ ਨੂੰ ਪੈਸਾ ਲਾ ਕੇ ਆਪਸ ਵਿੱਚ ਅੱਧ ਅੱਧ ਕਰ ਲੈਂਦੇ ਸੀਗੇ ਤੇ ਸੰਗਤਾਂ ਨੇ ਅਸੀਂ ਇਸ ਚੀਜ਼ ਦਾ ਵਿਰੋਧ ਕੀਤਾ ਤੇ ਪ੍ਰਧਾਨ ਬਣੇ ਨੇ ਮੈਨੂੰ ਅੱਜ 1.5 ਸਾਲ ਹੋਏ ਹਨ। ਸੰਗਤ ਸਾਰੀ ਪਿੰਡ ਦੀ ਮੇਰੇ ਨਾਲ ਹੈ ਤੇ ਇਹ ਜ਼ਬਰ ਧੱਕੇ ਨਾਲ ਗੁਰਦੁਆਰੇ ਦੀ ਮਰਿਆਦਾ ਨੂੰ ਭੰਗ ਕਰਦਾ ਹੋਇਆ ਗੁਰਦੁਆਰਾ ਵਿੱਚ ਅੱਜ ਸ਼ਹੀਦੀ ਦਿਵਸ ਚੱਲਣ ਦੇ ਆ। ਸਾਰੀਆਂ ਸੰਗਤਾਂ ਵੈਰਾਗਮਈ ਤਰੀਕੇ ਦੇ ਨਾਲ ਕੀਰਤਨ ਕਰਦੀਆਂ ਹਨ, ਨਾਮ ਬਾਣੀ ਜਪਦੀਆਂ ਹਨ। ਇਹਨੇ ਪਿਛਲੀ ਸੰਗਰਾਂਦ ਦੇ ਉੱਤੇ ਵੀ ਜਦੋਂ ਆ ਕੇ ਸੰਗਤਾਂ ਵਿੱਚ ਰੌਲਾ ਪਾਇਆ ਤਾਂ ਸੰਗਤਾਂ ਨੇ ਇਹਨੂੰ ਬਾਹਰ ਕੱਢਿਆ। ਦੂਸਰੀ ਸੰਗਰਾਂਦ ਤੇ ਵੀ ਇਹੋ ਕੁਝ ਹੋਇਆ ਤੇ ਅੱਜ ਤੀਜਾ ਦਿਨ ਆ, ਅੱਜ ਫੇਰ ਇਹ ਲੈ ਕੇ ਆਪਣੇ ਚਾਰ ਪੰਜ ਬੰਦੇ, ਪਰਿਵਾਰ ਦੇ ਹੀ ਮੈਂਬਰਾਂ ਨੇ ਇਹਨਾਂ ਦੇ, ਕੋਈ ਸੰਗਤੀ ਰੂਪ ਵਿੱਚ ਪਿੰਡ ਦਾ ਕੋਈ ਬੰਦਾ ਨਹੀਂ ਆ, ਤੇ ਜ਼ੋਰ ਧੱਕੇ ਨਾਲ ਆ ਕੇ ਗੁਰਦੁਆਰੇ ਵਿੱਚ ਆਪਣਾ ਪ੍ਰਧਾਨ ਚੁਣ ਲਿਆ। ਅਸੀਂ ਗੁਰੂ ਦੇ ਨਿਮਾਣੇ ਸਿੱਖ ਹੋ ਕੇ ਆਪਣੀ ਪਾਰਟੀ ਨੂੰ ਬਾਹਰ ਲੈ ਕੇ ਆ ਗਏ ਆ। ਇਹ ਇਹਨਾਂ ਨੂੰ ਕਿਹਾ ਵੀ ਤੁਸੀਂ ਗੁਰਦੁਆਰਾ ਸਾਹਿਬ ਨੂੰ ਤਾਲਾ ਮਾਰ ਲਓ, ਅਸੀਂ ਆਪਣੇ ਘਰਾਂ ਵਿੱਚ ਹੀ ਜਾਪ ਕਰਕੇ, ਆਪਣੇ ਘਰਾਂ ਵਿੱਚ ਹੀ ਨਾਮ ਬਾਣੀ ਬੰਦਗੀ ਕਰਕੇ ਉਸ ਮਾਲਕ ਨੂੰ ਆਪਣੀ ਹਾਜ਼ਰੀ ਪ੍ਰਵਾਨ ਕਰਵਾ ਲਾਂਗੇ। ਲੜਾਈ ਝਗੜੇ ਤੋਂ ਬਚਦੇ ਹੋਏ ਅਸੀਂ ਇਹਨਾਂ ਦਾ ਕੋਈ ਵਿਰੋਧ ਨਹੀਂ ਕੀਤਾ ਉੱਥੇ ਔਰ ਇਹ ਇਸ ਗੁਰਦੁਆਰਾ ਸਾਹਿਬ ਦੇ ਕਾਬਜ ਬਣ ਰਹੇ ਹਨ।
ਦੇਖੋ ਜੀ, ਇਹ ਜਿਹੜਾ ਗੁਰੂ ਘਰ ਦਾ ਪ੍ਰਧਾਨ ਸੀ, ਅੰਮ੍ਰਿਤਧਾਰੀ ਆ, ਸੂਬੇਦਾਰ ਰਿਟਾਇਰਮੈਂਟ ਆਏ ਆ ਫੌਜ ਚੋਂ। ਇਹ ਬਹੁਤ ਵਧੀਆ ਕਾਰਜਸ਼ੀਲ ਆ, ਜੋ 1.5 ਸਾਲ ਤੋਂ ਬਣਿਆ, ਬੜਾ ਵਧੀਆ ਮੈਨੇਜਮੈਂਟ ਚੱਲ ਰਹੀ ਹੈ, ਪੂਰੀ ਕਮੇਟੀ ਸਹੀ ਕੰਮ ਕਰ ਰਹੀ ਹੈ ਗੁਰੂ ਘਰ ਦੇ ਵਿੱਚ। ਇਹਨਾਂ ਦੇ ਜੋ ਵੀ ਪੈਸਾ ਇਕੱਠਾ ਹੁੰਦਾ ਵਾ, ਉਹਦੀ ਐਫਡੀਆਂ ਕਰਾ ਰਹੇ ਆ। ਉਹਦੇ ਵਿੱਚ ਇਹਨਾਂ ਨੂੰ ਇਹ ਵੀ ਇਤਰਾਜ਼ ਹੋ ਕਿ ਐਫਡੀਆਂ ਕਿਉਂ ਹੋ ਰਹੀਆਂ ਬੈਂਕ ਦੇ, ਸਾਨੂੰ ਪੈਸੇ ਕਿਤੇ ਖਰਚਣ ਵਾਸਤੇ ਸਾਨੂੰ ਚਾਹੀਦੇ ਹੁੰਦੇ ਆ। ਦੇਖੋ, ਗੁਰੂ ਘਰ ਦੀ ਐਫਡੀ ਆ, ਜੇ ਕਿਤੇ ਕੋਈ ਖਰਚਣਾ ਪੈਣਾ ਤੇ ਪ੍ਰਧਾਨ ਸਾਹਿਬ ਹਾਜ਼ਰ 24 ਘੰਟੇ ਰਹਿੰਦੇ, ਜਦੋਂ ਮਰਜ਼ੀ ਕਰਵਾ ਸਕਦੇ, ਉਹਨਾਂ ਨੇ ਕਿਹਾ। ਕਿਉਂਕਿ ਪਹਿਲਾਂ ਤੋਂ 10-15 ਸਾਲ ਤੋਂ ਕੋਈ ਵੀ ਪੈਸਾ ਕਮੇਟੀ ਦਾ ਕਿਸੇ ਨੇ ਹਿਸਾਬ ਕਿਤਾਬ ਨਹੀਂ ਦਿੱਤਾ। ਜੋ ਪ੍ਰਧਾਨ ਸਾਹਿਬ ਜਸਵੀਰ ਸਿੰਘ ਜੀ ਲੱਗੇ ਪ੍ਰਧਾਨ ਬਣਾਇਆ ਵਾ, ਉਹਦਾ ਕਮੇਟੀ ਦਾ ਪੂਰਾ ਪੈਸੇ ਪੈਸੇ ਦਾ ਹਿਸਾਬ ਦੇ ਰਹੇ ਆ ਔਰ ਸੰਗਤ ਪੂਰਾ ਇਹਨਾਂ ਤੇ ਵਿਸ਼ਵਾਸ ਕਰ ਰਹੀ ਆ, ਇਹਨਾਂ ਨੂੰ ਹੀ ਪ੍ਰਧਾਨ ਚਾਹੁੰਦੀ ਆ।
ਮੈਂ ਤਕਰੀਬਨ ਪਿਛਲੇ 10 ਸਾਲ ਤੋਂ ਇਹ ਦੇਖਦਾ ਆ ਰਿਹਾ ਕਿ ਜੀ ਜਿੰਨੀਆਂ ਕਮੇਟੀਆਂ ਨੇ ਕੰਮ ਕੀਤਾ, ਸਭ ਤੋਂ ਵਧੀਆ ਕਮੇਟੀ ਇਹ ਕੰਮ ਕਰਦੀ ਪਈ ਜੋ ਪ੍ਰੈਜ਼ੈਂਟ ਕਮੇਟੀ ਹੈ।
ਜੋ ਸੂਬੇਦਾਰ ਜਸਵੀਰ ਸਿੰਘ ਪ੍ਰਧਾਨ ਹੈ ਜੀ ਗੁਰਦੁਆਰਾ ਸਾਹਿਬ ਦਾ, ਬਹੁਤ ਹੀ ਇਮਾਨਦਾਰ ਆ ਔਰ ਬਹੁਤ ਹੀ ਇਮਾਨਦਾਰੀ ਨਾਲ ਕੰਮ ਕਰਦਾ ਪਿਆ ਆ। ਸੱਚ ਬੋਲਦਾ, ਸੱਚ ਬੋਲਣ ਦੀ ਸਜ਼ਾ ਲਾਉਂਦੇ ਪਏ ਨੇ ਜੀ, ਧੱਕਾ ਕਰਦੇ ਪਏ ਨੇ ਜੀ। ਕਮੇਟੀ ਬਹੁਤ ਵਧੀਆ ਕੰਮ ਕਰਦੀ ਪਈ ਹੈ।
ਚਲੋ ਚਲੋ, ਮੈਂ ਇੱਕ ਸਵਾਲ ਪੁੱਛਾਂ ਸਾਰਿਆਂ ਨੂੰ। ਮੈਂ ਵੀ ਸਿੱਖ ਹਾਂ। ਗੁਰੂ ਦਾ ਸ਼ਹੀਦੀ ਪੁਰਬ ਚੱਲਦਾ ਪਿਆ, ਜੋ ਗੁਰੂ ਦੇ ਗ੍ਰੰਥ ਸਾਹਿਬ ਦੇ ਲਾਗੇ ਹੋਇਆ, ਮੈਂ ਅੱਖੀਂ ਦੇਖਿਆ, ਕੈਮਰੇ 'ਚ ਕੈਦ ਆ, ਕਿ ਉਹ ਸਹੀ ਹੋਇਆ ਗੁਰਦੁਆਰੇ ਦੇ ਅੰਦਰ?
ਅਸੀਂ ਇਸੇ ਮਰਿਆਦਾ ਨੂੰ ਕਾਇਮ ਰੱਖਦੇ ਹੋਏ ਸੰਗਤ ਜੀ, ਅੱਜ ਸਾਰੇ ਗੁਰਦੁਆਰਿਆਂ ਵਿੱਚ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਔਰ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ, ਉਸ ਤੋਂ ਬਾਅਦ ਵੱਡੇ ਸਾਹਿਬਜ਼ਾਦੇ ਤੇ ਅਨੇਕਾਂ ਹੀ ਸਿੰਘਾਂ ਦੀ ਸ਼ਹਾਦਤ।
ਬਿਲਕੁਲ ਗਲਤ ਹੋਇਆ ਜੀ।
ਲੋਕੀ ਤਾਂ ਥੱਲੇ ਬਿਸਤਰ ਲਾ ਕੇ ਉਹਨਾਂ ਦੇ ਪਿਆਰ ਵਿੱਚ ਬੰਦਗੀ ਕਰ ਰਹੇ ਹਨ, ਲੇਕਿਨ ਜਿਹੜਾ ਇਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ,
ਨਹੀਂ ਸਰ, ਮੈਂ ਉਹ ਨਹੀਂ ਕਹਿਣਾ ਚਾਹੁੰਦਾ, ਮੈਂ ਤੁਹਾਡੇ ਸਾਰਿਆਂ ਨੂੰ ਸੁਣਨਾ ਚਾਹੁੰਦਾ ਪਿੰਡ ਵਾਸੀਆਂ ਕੋਲ ਕਿ ਜੋ ਹੋਇਆ ਮੈਨੂੰ ਦੁੱਖ ਹੋਇਆ, ਮੈਂ ਪੱਤਰਕਾਰ ਹਾਂ, ਜੋ
ਹਾਂਜੀ ਹਾਂਜੀ ਹਾਂਜੀ।
ਇਹ ਬੜਾ ਵੱਡਾ ਅਪਰਾਧ ਹੋ ਰਿਹਾ ਜੀ।
ਅੰਦਰ ਹੋਇਆ ਕੀ ਸਹੀ ਹੋਇਆ?
ਹੁਣ ਦੇਖਿਓ, ਗੁਰੂ ਘਰ
ਮੈਂ ਗਲਤ ਮੰਨਦਾ ਇਹਨੂੰ।
ਇਹ ਅੱਜ ਤੋਂ ਨਹੀਂ ਜੀ, ਅੱਜ ਤੋਂ ਨਹੀਂ ਜੀ, ਪਿਛਲੇ 3 ਮਹੀਨੇ ਤੋਂ ਹੋ ਰਿਹਾ ਜੀ
ਵਿੱਚ ਸਿੰਘਾਂ ਨੂੰ ਧੱਕੇ ਮਾਰੇ ਜਾ ਰਹੇ ਹਨ।
ਨਹੀਂ, ਤੁਸੀਂ ਵੀ ਗਲਤ ਹੋ, ਉਹ ਵੀ ਗਲਤ ਆ, ਮੈਂ
ਇਹ।
ਦੇਖੋ,
ਦੋਵਾਂ ਨੂੰ ਗਲਤ ਕਵਾਂਗਾ। ਗੁਰਦੁਆਰੇ ਦੇ ਵਿੱਚ ਹੋਇਆ।
ਆਹੀ ਇਹ
ਗੁਰਦੁਆਰਿਆਂ ਦੇ ਵਿੱਚ ਜਿੰਨੀ ਚਿਰ ਪੰਚਾਇਤ ਦਖਲਅੰਦਾਜ਼ੀ ਦੇਵੇਗੀ, ਉਨ ਚਿਰ ਇਹੀ ਕੰਮ ਹੋਣਾ।
ਹਾਂਜੀ, ਰਾਜਨੀਤੀ ਬਾਹਰ ਕੱਢੋ।
ਪੰਚਾਇਤ ਦਾ ਤਾਂ ਕੰਮ ਹੀ ਕੋਈ ਨਹੀਂ ਇੱਥੇ ਹੀ।
ਚਲੋ ਮੈਂ ਉਹਨਾਂ ਦਾ ਪੱਖ ਵੀ ਲੈਣਾ।
ਸਾਧ ਸੰਗਤ ਜੀ, ਮੈਂ 2008 ਤੋਂ ਹੁਣ ਤੱਕ ਲਗਾਤਾਰ ਸਰਪੰਚ ਰਹਿ ਰਿਹਾ ਪਿੰਡ ਗੋਤਪਕਰ ਦਾ, ਅਤੇ ਇੱਥੇ ਆਏ 2-3 ਸਾਲ ਬਾਅਦ ਕਮੇਟੀ ਚੇਂਜ ਹੁੰਦੀ ਆ। ਪਿਛਲੇ 1.5 ਸਾਲ ਤੋਂ ਕਮੇਟੀ ਚੇਂਜ ਕੀਤੀ ਸੀ। ਇਹ ਮੇਰਾ ਭਤੀਜਾ ਸੀ, ਅੰਮ੍ਰਿਤਧਾਰੀ ਸੀ, ਅਤੇ ਮੈਂ ਵੀ ਸੋਚਿਆ ਵੀ ਚਲੋ ਮੇਰਾ ਭਤੀਜਾ ਵਾ, ਆਪਾਂ ਇਹਨੂੰ ਬਣਾ ਲਈਏ, ਅਤੇ ਸਾਲ ਕਿਤੇ ਨਿਕਲਿਆ ਬੜਾ ਵਧੀਆ। ਹੁਣ ਇਹਨੇ ਆ ਮਤਲਬ 2-3 ਮਹੀਨਿਆਂ 'ਚ ਇੱਕ ਟੋਨੀ ਮੁੰਡਾ ਵਾ, ਉਹਨੂੰ ਇਹਨੇ ਕੁੜੀਆਂ ਦੀਆਂ ਗਾਲਾਂ ਕੱਢੀਆਂ, ਉਹ ਵੀ ਮੇਰੇ ਕੋਲ ਆ ਕੇ ਰੋਇਆ। ਫਿਰ ਉਹਦਾ ਮੈਂ ਇਹਦੇ ਕੋਲ ਮਾਫੀ ਮੰਗੀ ਸਗੋਂ ਵੀ ਚੱਲ ਜੇ ਮੇਰਾ ਭਤੀਜਾ ਵਾ, ਠੀਕ ਹੈ ਟੋਨੀ, ਤੈਨੂੰ ਗਾਲਾਂ ਕੱਢੀਆਂ, ਮੈਂ ਇਸ ਚੀਜ਼ ਦੀ ਮਾਫੀ ਮੰਗਦਾ। ਉਹ ਤੋਂ ਪਹਿਲਾਂ ਇੱਕ ਥਾਣੇਦਾਰ ਆ ਪੁਲਿਸ ਵਾਲਾ, ਉਹਨੂੰ ਇਹਨੇ ਗਾਲਾਂ ਕੱਢੀਆਂ, ਉਹਦਾ ਮੈਂ ਡੈਨ ਹਾਲ ਦੇ ਵਿੱਚ ਬਹਿ ਕੇ ਤਕਰੀਬਨ 4 ਵਜੇ ਹੀ ਟਾਈਮ ਪਿੰਡ ਦੀ ਸੰਗਤ ਇਕੱਠੀ ਕੀਤੀ, ਡੈਨ ਹਾਲ ਦੇ ਵਿੱਚ ਬਹਿ ਕੇ ਇਹਨਾਂ ਦਾ ਮੈਂ ਰਾਜੀਨਾਮਾ ਕਰਾਇਆ। ਉਦੋਂ ਵੀ ਮੈਂ ਉਹ ਥਾਣੇਦਾਰ ਕੋਲ ਮੈਂ ਮਾਫੀ ਮੰਗੀ ਵੀ ਚੱਲ ਯਾਰ ਮੇਰਾ ਭਤੀਜਾ ਵਾ, ਜੇ ਤੈਨੂੰ ਵੱਧ ਘੱਟ ਇਹਨੇ ਕਹਿ ਤਾ ਮੈਂ ਮਾਫੀ ਮੰਗ ਲੈਂਦਾ ਅਤੇ ਗੱਲ ਆਪਾਂ ਖਤਮ ਕਰੀਏ। ਉਹਦੇ ਬਾਅਦ ਅੱਜ ਤੋਂ 15-20 ਦਿਨ ਦੀ ਗੱਲ ਆ ਜੀ, ਇੱਕ ਜਨਾਨੀ ਆਈ, ਉਹਨੂੰ ਮਾਰਨ ਪੈ ਗਿਆ ਏ। ਉਹ ਦਰਖਾਸਤ ਅਜੇ ਵੀ ਤਿੱਬਤ ਥਾਣੇ ਦੇ ਵਿੱਚ ਪੈਂਡਿੰਗ ਪਈ ਆ। 40-40, 50-50 ਬੰਦੇ ਜਾਂਦੇ ਰਹੇ ਆ, ਜਿਹੜਾ ਉਹ ਮੈਂ ਫਿਰ ਕਹਿ ਕੇ ਰਾਜੀਨਾਮਾ ਕਰਵਾਇਆ ਇਹਨਾਂ ਦਾ। ਇਹ ਬੰਦੇ ਦਾ ਕੰਮ ਹੀ ਵੇਖੋ ਗੁਰਦੁਆਰਾ 'ਤੇ ਹੁੰਦਾ ਨਿਮਰਤਾ ਸਾਥ ਕੰਮ ਕਰੋ, ਸੇਵਾ ਵਾ, ਇਹ ਗੁਰੂ ਘਰ ਕਿਸੇ ਦਾ ਨਹੀਂ ਗਾ। ਇੱਥੇ ਸੇਵਾਦਾਰ ਕਹਿ ਹੋਣਾ ਚਾਹੀਦਾ ਬੰਦੇ ਨੂੰ ਵੀ ਮੈਂ ਸੇਵਾ ਮਿਲੀ ਹੈ, ਮੈਂ ਸੇਵਾ ਕਰਨੀ ਗੁਰੂ ਘਰ ਦੀ, ਪੱਖਬਾਜ਼ੀ ਨਹੀਂ ਕਰਨੀ। ਅੱਛਾ, ਹਾਂਜੀ,
ਚਲੋ ਅੱਜ ਮੈਂ ਇੱਕ ਗੱਲ ਪੁੱਛਾਂ ਹੁਣ, ਤੁਸੀਂ ਵੀ ਸਰਪੰਚ ਹੋ, ਸਿੱਖ ਹੋ, ਜੋ ਗੁਰਦੁਆਰੇ ਦੇ ਵਿੱਚ ਅੱਜ ਹੋਇਆ, ਜੋ ਮੈਂ ਅੱਖੀਂ ਦੇਖਿਆ, ਕੀ ਸਹੀ ਹੋਇਆ?
ਬਿਲਕੁਲ ਜੀ। ਬਹੁਤ ਮਾੜਾ ਹੋਇਆ। ਇਹ 4 ਹਫ਼ਤੇ ਤੋਂ ਹੋ ਰਿਹਾ ਜੀ, ਕੋਈ ਸ਼ਰਾਰਤੀ ਸ਼ਰਾਰਤੀ ਬੰਦੇ ਆ ਜੀ। ਸਾਡਾ ਮੇਰਾ ਭਤੀਜਾ, ਇਹਦਾ ਮੈਂ ਚਾਚਾ ਵਾਂ, ਇਹ ਸਾਨੂੰ ਸਾਡੇ ਪਰਿਵਾਰ 'ਚ ਪਾਟੋ ਧੜ ਪਾਉਣੀ ਚਾਹੁੰਦੇ ਆ। 2-4 ਸ਼ਰਾਰਤੀ ਬੰਦੇ ਜਿਨ੍ਹਾਂ ਮਗਰ ਲੱਗੇ ਆ, ਇਹ ਉਹਨਾਂ ਮਗਰ ਲੱਗਾ, ਉਹਨਾਂ ਨੇ ਇਹਨਾਂ ਨੂੰ ਅਗਾੜੀ ਲਾਇਆ ਵਾ, ਉਹ ਸਾਡੇ ਪਰਿਵਾਰ 'ਚ ਲੜਾਈ ਕਰਾਉਣੀ ਚਾਹੁੰਦੇ ਆ। ਆਹੋ ਅੱਜ ਚੌਥਾ ਚਾਂਸ ਆ ਜੀ, ਅੱਜ ਪਹਿਲਾ ਨੀਗਾ।
ਹੁਣ ਮਸਲਾ ਕੀ ਹੱਲ ਹੋਇਆ?
ਹੁਣ ਮਸਲਾ ਵੇਖੋ ਜੀ, ਅਸੀਂ ਤੇ ਤੁਹਾਡੇ ਸਾਹਮਣੇ ਹੀ ਆ ਵੀ ਸਾਰਿਆਂ ਨੂੰ ਟਾਈਮ ਦਿੱਤਾ ਵੀ ਅਸੀਂ ਵਿੱਚ ਨਹੀਂ ਬੋਲਦੇ, ਤੁਸੀਂ ਸਾਰੇ ਬੰਦੇ ਆਪਣੀ ਕਮੇਟੀ ਚੁਣ ਲਓ ਜਿਹੜੀ ਮਰਜ਼ੀ, ਸਾਨੂੰ ਕੋਈ ਇਤਰਾਜ਼ ਨਹੀਂ। ਅੱਧਾ ਘੰਟਾ ਲਾਇਆ, ਨਹੀਂ ਇਹਨਾਂ ਕੋਈ ਕਮੇਟੀ ਚੁਣੀ। ਹੁਣ ਜਦੋਂ ਫਿਰ ਹਾਰ ਕੇ ਅਸੀਂ ਆਪਣੇ ਆਪ ਨੂੰ, ਇੱਕ ਪ੍ਰਧਾਨ ਸਾਹਿਬ ਪਹਿਲਾਂ ਵੀ ਰਿਹਾ ਵਾ, ਸਿਆਣਾ ਬੰਦਾ ਵਾ, ਇਹ ਕਰਕੇ ਅਸੀਂ ਉਹਨੂੰ ਮੱਦੇ ਨਜ਼ਰ ਰੱਖਦੇ ਅਸੀਂ ਉਹਨੂੰ ਸਰੋਪਾ ਸਾਹਿਬ ਪਾਤਾ। ਅਗਾੜੀ ਜਿਹੜੇ ਮੈਂਬਰ ਆ ਉਹ ਸੰਗਤ ਦੀ ਰਾਏ ਦੇ ਨਾਲ ਫਿਰ ਚੁਣ ਲਾਂਗੇ।
ਇਹ ਬਹੁਤ ਮਾੜੀ ਘਟਨਾ ਹੋਈ ਜੀ। ਇਸ ਘਟਨਾ ਨੂੰ ਕਾਫੀ ਦਿਨ ਦੇ ਇਹਨਾਂ ਨੂੰ ਅਲੱਗ ਅਲੱਗ ਕਰ ਰਹੇ ਸੀ ਵੀ ਇਹ ਘਟਨਾ ਨਾ ਵਾਪਰੇ।
ਜੋ ਕਿ ਗੁਰੂ ਘਰ ਦੇ ਵਿੱਚ ਇਹ ਗੱਲਾਂ ਹੁੰਦੀਆਂ, ਇਹ ਨਹੀਂ ਹੋਣੀਆਂ ਚਾਹੀਦੀਆਂ। ਮੈਂ ਪਹਿਲਾਂ ਵੀ ਮਤਲਬ 5-6 ਸਾਲ ਇੱਥੇ ਇੱਕ ਪ੍ਰਧਾਨਗੀ 'ਚ ਰਿਹਾ ਮੈਂ, ਤੇ ਇਹਨਾਂ ਨੇ ਕਿਹਾ ਸੀ ਵੀ ਬਦਲੀ ਕਰਨਾ। ਮੈਂ ਹੱਥ ਜੋੜ ਕੇ ਬਦਲੀ ਆ ਪਹਿਲਾਂ 2 ਮਹੀਨੇ ਕਹਿ ਤਾ ਸੀ ਵੀ ਮੈਂ ਬਦਲੀ ਹੋਣਾ ਮੈਂ। ਸੋ ਹੁਣ ਇਹਨਾਂ ਦੇ ਆਪੋ ਦੇ ਵਿੱਚ ਉਹ ਚਾਚਾ ਔਰ ਭਤੀਜਾ ਵਾ, ਜਿਨ੍ਹਾਂ ਦਾ ਆਪੋ ਦੇ ਵਿੱਚ ਕਰਕੇ ਦੂਸਰੀ ਜਨਤਾ ਜੋ ਪਬਲਿਕ ਹੈ ਨਾਲ ਸਪੋਰਟ ਦੇ ਕੇ ਉਹਨਾਂ ਨੂੰ ਪਾੜਨ ਦਾ ਹੀ ਘਰ ਉਹਨਾਂ ਦਾ ਵੜਨ ਦੀ, ਜੋ ਕਿ ਇੱਕ ਥਾਂ ਤੇ ਰਹਿਣ ਵਾਲੇ ਸੀ, ਅੱਜ ਉਹਨਾਂ ਨੂੰ ਅਲੱਗ-ਅਲੱਗ ਕੀਤਾ ਜਾ ਰਿਹਾ ਨੇ। ਜੋ ਗੁਰੂ ਘਰ ਦੀ ਸੇਵਾ ਹੈ, ਇਹ ਨਿਮਾਣੇ ਬਣ ਕੇ, ਗਰੀਬ ਬਣ ਕੇ ਕਰਨੀ ਚਾਹੀਦੀ ਹੈ।
ਸਭ ਤੋਂ ਪਹਿਲੇ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਾਈ ਸਾਹਿਬ ਜੀ, ਮੈਂ ਯੂਰਪ 'ਚ ਰਹਿੰਦਾ ਵਾਂ ਤੇ ਇਹ ਜਿਹੜੀ ਲੜਾਈ ਝਗੜਾ ਅੱਜ ਤੋਂ 10-12 ਦਿਨ ਹੋ ਗਏ ਮੈਂ ਸੁਣ ਰਿਹਾ ਸੀਗਾ, ਤੇ ਅੱਜ ਜਿਹੜੀ ਇਕੱਠ ਰੱਖੀ ਗਈ ਸੀਗੀ ਗੁਰਦੁਆਰੇ ਦੇ ਵਿੱਚ, ਤੇ ਗੁਰਦੁਆਰੇ ਦੇ ਵਿੱਚ ਇਕੱਠ ਹੋਣ ਦੇ ਨਾਲ ਮੈਂ ਦੇਖਿਆ ਕਿ ਜਿਹੜੀ ਗੁਰੂ ਮਹਾਰਾਜ ਦੀ ਉਹ ਬੇਅਦਬੀ ਬਹੁਤ ਜ਼ਿਆਦਾ ਹੁੰਦੀ। ਦੇਖੋ, ਘਰਾਂ ਦੇ ਵਿੱਚ ਲੜਾਈਆਂ ਹੁੰਦੀਆਂ, ਝਗੜੇ ਹੁੰਦੇ, ਉਹ ਮਸਲੇ ਅਲੱਗ ਆ, ਪਰ ਜਿਹੜਾ ਗੁਰੂ ਘਰ ਦਾ ਮਸਲਾ ਵਾ, ਉਹ ਗੁਰੂ ਘਰ ਨੂੰ ਮੁੱਖ ਰੱਖਦਿਆਂ ਹੋਇਆਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਹਨਾਂ ਨੂੰ ਹਾਜ਼ਰ ਨਾਜ਼ਰ ਸਮਝਦੇ ਹੋਇਆਂ ਸੰਗਤ ਦੇ ਵਿੱਚ ਜਿਹੜੇ ਕੋਈ ਸ਼ਰਾਰਤੀ ਅਨਸਰ ਆ, ਜਿਹੜੇ ਉਹ ਇਦਾਂ ਦੇ ਕੰਮ ਕਰਦੇ ਆ, ਇਹ ਬਹੁਤ ਮਾੜੀ ਘਟਨਾ ਵਾ। ਦੇਖੋ ਜੀ, ਗੁਰੂ ਗ੍ਰੰਥ ਸਾਹਿਬ ਜਿਹੜੇ ਦੁਨੀਆ ਦੇ ਮਾਲਕ ਆ, ਦੁਨੀਆ ਦੇ ਦੀਨ ਮਾਲਕ ਆ, ਸਾਡੇ ਪਿਓ ਆ, ਸਾਡੇ ਬਾਪ ਆ, ਤੇ ਉਹਨਾਂ ਦੀ ਹਜ਼ੂਰੀ ਦੇ ਵਿੱਚ ਜਦੋਂ ਇਦਾਂ ਦੇ ਕੰਮ ਹੁੰਦੇ ਆ ਤਾਂ ਸਾਨੂੰ ਦੁੱਖ ਲੱਗਦਾ। ਕਿਸੇ ਨੂੰ ਦੁੱਖ ਲੱਗਿਆ ਚਾਹੇ ਨਹੀਂ ਲੱਗਿਆ ਮੈਨੂੰ ਨਹੀਂ ਪਤਾ, ਪਰ ਮੈਨੂੰ ਇਸ ਗੱਲ ਦਾ ਭਾਈ ਸਾਹਿਬ ਜੀ ਮੈਂ ਦਿਲੋਂ ਕਹਿ ਰਿਹਾ ਕਿ ਮੈਨੂੰ ਦੁੱਖ ਹੀਗਾ। ਮਹਾਰਾਜ ਵੱਲ ਨੂੰ ਪਿੱਠ ਕੀਤੀ, ਕੋਈ ਆਪਣੀ ਕਹਾਣੀ ਸੁਣਾ ਰਿਹਾ, ਕੋਈ ਆਪਣੀ ਕਹਾਣੀ ਸੁਣਾ ਰਿਹਾ। ਜਿਹੜੀਆਂ ਇਹ ਕਹਾਣੀਆਂ ਹੁੰਦੀਆਂ ਗੁਰੂ ਘਰ ਤੋਂ ਬਾਹਰ ਹੁੰਦੀਆਂ, ਪਰ ਜੇ ਅੱਜ ਗੁਰੂ ਘਰ ਦੇ ਵਿੱਚ ਇਕੱਠ ਰੱਖਿਆ ਗਿਆ ਹੈਗਾ ਤੇ ਸਾਡਾ ਫਰਜ਼ ਬਣਦਾ ਹੈਗਾ ਸਾਰਿਆਂ ਦੀ ਇੱਕ ਦੂਜੇ ਦੀ ਸਹਿਮਤੀ ਦੇ ਨਾਲ ਇਹ ਕੰਮ ਜਿਹੜਾ ਹੋ ਜਾਂਦਾ। ਬਾਕੀ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਬੇਨਤੀ ਕਰਨਾ ਚਾਹੁੰਦਾ ਪੂਰੇ india ਦੇ ਵਿੱਚ ਜਾਂ ਆਲ ਵਰਲਡ ਦੇ ਵਿੱਚ ਜਿੱਥੇ ਜਿੱਥੇ ਵੀ ਇਹ ਚੈਨਲ ਸੁਣਦਾ ਵਾ, ਇੱਧਰ ਮੇਰਾ ਚਾਚਾ ਵਾ ਤੇ ਉੱਧਰ ਮੇਰਾ ਭਰਾ ਵਾ, ਸਾਡਾ ਇੱਕ ਹੀ ਪਰਿਵਾਰ ਆ। ਸਾਡੇ ਪਰਿਵਾਰ ਦੇ ਵਿੱਚ ਥੋੜੀ ਬਹੁਤੀ ਜਿਹੜੇ ਬਾਹਰ ਦੇ ਅਨਸਰ, ਸ਼ਰਾਰਤੀ ਅਨਸਰ ਆ, ਉਹਨਾਂ ਨੇ ਕੋਈ ਰਫੜ ਪਾਤਾ ਵਾ, ਉਹਦੀ ਵਜ੍ਹਾ ਕਰਕੇ ਜਿਹੜਾ ਮਸਲਾ ਇੱਥੇ ਤੱਕ ਪਹੁੰਚ ਗਿਆ ਵਾ। ਇੱਕ ਦੋ ਝਗੜੇ ਵੀ ਹੋਏ ਆ, ਜਿੱਦਾਂ ਉਹਨਾਂ ਨੇ ਦੱਸਿਆ ਵੀ ਫੈਸਲੇ ਕਰਾਏ ਜੇ ਉਹ ਹਨਾ, ਚਲੋ ਉਹਦੇ ਮੁਤਾਬਕ ਚਾਹੁੰਦੇ ਸੀ ਕਿ ਵੀ ਅੱਗੇ ਕੰਮ ਨਾ ਵਧੇ, ਪਰ ਜੇ ਅੱਗੇ ਕੰਮ ਵਧ ਰਿਹਾ ਤੇ ਮੈਂ ਇਹੀ ਬੇਨਤੀ ਕਰ ਰਿਹਾ ਹੈਗਾ ਵੀ ਸੰਗਤ ਦੇ ਵਿੱਚ, ਸੰਗਤ ਜੀ ਹੱਥ ਜੋੜ ਕੇ ਬੇਨਤੀ ਹੈ, ਇੱਧਰ ਮੇਰਾ ਚਾਚਾ ਤੇ ਉੱਧਰ ਮੇਰਾ ਭਰਾ ਵਾ, ਚਾਚਾ ਵੀ ਪਿੱਛੇ ਹੋ ਜਾਏਗਾ, ਭਰਾ ਵੀ ਪਿੱਛੇ ਹੋ ਜਾਏਗਾ, ਤੇ ਹੱਥ ਜੋੜ ਕੇ ਬੇਨਤੀ ਜਿਹੜੀ ਸੰਗਤ ਆਣਾ ਉਹ ਸੰਗਤ ਸਾਂਝੀ ਰੂਪ ਦੇ ਵਿੱਚ ਆਪਣੀ ਕਮੇਟੀ ਚੁਣ ਲੇ, ਆਪਣਾ ਪ੍ਰਧਾਨ ਚੁਣ ਲੇ, ਇਹਨੂੰ ਕੰਮ ਨੂੰ ਖਤਮ ਕੀਤਾ ਜਾਏ। ਕਿਉਂਕਿ ਜਿਹੜੇ ਇਹ ਮਸਲੇ ਆ ਇਹ ਗੁਰੂ ਘਰ ਦੇ ਆ, ਸੰਗਤ ਦੇ ਆ, ਪਿੰਡ ਦੇ ਆ। ਇਹ ਗੁਰੂ ਘਰ ਜਿਹੜਾ ਕਿਸੇ ਦੇ ਪਿਓ ਦਾ ਨਹੀਂ ਹੈਗਾ, ਇਹ ਸੰਗਤ ਦਾ ਸਾਂਝਾ। ਦੇਖੋ ਜੀ, ਆਪਣੇ ਤਿਲ ਫੁੱਲ ਕਮਾਈ ਦੇ ਵਿੱਚੋਂ ਕੋਈ ਹਿੱਸਾ ਪਾਉਂਦਾ, ਕੋਈ 10 ਰੁਪਏ ਪਾਉਂਦਾ, ਕੋਈ 20 ਪਾਉਂਦਾ, ਕੋਈ ਰੁਪਈਏ ਪਾਉਂਦਾ, ਕੋਈ ਲੱਖਾਂ ਨਾਲ ਪਾਉਂਦਾ, ਪਰ ਉਹ ਆਪਣੀ ਸਰਦਾ ਮੁਤਾਬਕ ਜੋ ਉਹਦਾ ਹਿੱਸਾ ਬਣਦਾ ਉਹਦਾ ਪਾਉਂਦਾ, ਤੇ ਉਹ ਸੰਗਤ ਦਾ ਹੱਕ ਵੀ ਬਣਦਾ। ਉੱਥੇ ਕੋਈ ਇਹ ਨਹੀਂ ਹੋਣਾ ਚਾਹੀਦਾ ਸਰਪੰਚ ਦੀ ਚੱਲਣੀ ਚਾਹੀਦੀ ਤੇ ਨਾ ਉੱਥੇ ਪ੍ਰਧਾਨ ਦੀ ਚੱਲਣੀ ਚਾਹੀਦੀ। ਉੱਥੇ ਸਿਰਫ ਤੇ ਸਿਰਫ ਸੰਗਤ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿਹੜੀ ਜਾਗਦੀ ਜੋਤ ਆ ਉਹਨਾਂ ਦੀ ਚੱਲਣੀ ਚਾਹੀਦੀ ਆ, ਬੰਦੇ ਦੀ ਕੋਈ ਔਕਾਤ ਨਹੀਂ ਹੈਗੀ ਜੀ।
ਬੰਦੇ ਦੀ ਕੋਈ ਔਕਾਤ ਨਹੀਂ ਹੈਗੀ। ਬਾਕੀ ਬਹੁਤ ਬਹੁਤ ਧੰਨਵਾਦ ਸਾਰਿਆਂ ਸੰਗਤਾਂ ਦਾ, ਜਿਹੜਾ ਅੱਜ ਉਹਨਾਂ ਨੇ ਫੈਸਲਾ ਕਰਕੇ ਸਰਦਾਰ ਮੁੱਖਾ ਸਿੰਘ ਜੀ ਆ, ਉਹਨਾਂ ਨੂੰ ਜਿਹੜਾ ਸਰੋਪਾ ਪਾਇਆ ਵਾ। ਤੇ ਬਾਕੀ ਜਿਹੜੀ ਕਮੇਟੀ ਆ, ਉਹਦੇ ਵਿੱਚੋਂ ਕੋਈ ਚੇਂਜ ਕਰਨਾ ਚਾਹੋ ਤਾਂ ਅੱਗੇ ਕਰ ਸਕਦੇ ਆ, ਨਹੀਂ ਕਰਨਾ ਚਾਹੋ ਤਾਂ ਸੰਗਤ ਦੀ ਮਰਜ਼ੀ ਆ। ਸੰਗਤ ਦਾ ਗੁਰਦੁਆਰਾ ਵਾ, ਸੰਗਤ ਦੀ ਦੇਣ ਆ, ਸੰਗਤ ਦੇਖੇ।
ਗੁਰਦੁਆਰੇ ਦੇ ਵਿੱਚ
ਅਸੀਂ ਗੁਰਦੁਆਰਾ ਸਾਹਿਬ ਨੂੰ ਕੰਪਲੇਂਟ ਆਈ ਤੇ ਬਾਹਰੋਂ ਬੰਦੇ ਆਏ ਆ ਤੇ ਇੱਥੇ ਪਹੁੰਚੋ।
ਹਾਂ,
ਇੱਥੇ ਪਹੁੰਚੇ, ਕੋਈ ਬਾਹਰੋਂ ਬੰਦਾ ਕੋਈ ਨਹੀਂ ਲੱਭਾ ਜੀ।
ਇੱਥੇ ਸਰ ਪ੍ਰਧਾਨਗੀ ਨੂੰ ਲੈ ਕੇ ਆਪਸ ਦੇ ਵਿੱਚ ਗੁਰਦੁਆਰੇ ਦੇ ਅੰਦਰ ਦੁੱਖ ਹੋਇਆ, ਕਿੱਦਾਂ ਦੇਖਦੇ ਹੋ?
ਪਿੰਡ ਦੀ ਹਾਂ ਅੰਦਰ, ਹਾਂਜੀ। ਚਲੋ ਸਾਡੇ ਤੋਂ ਪਹਿਲਾਂ ਤਾਂ ਹੋਇਆ, ਅਸੀਂ ਤਾਂ ਨਹੀਂ, ਅਸੀਂ ਮੌਕੇ ਤੇ ਹੋਣੇ ਆ। ਹੁਣ ਤੇ ਸਾਰੀ ਸੰਗਤ ਚਲੀ ਜਾ ਚੁੱਕੀ ਹੈ ਜੀ।
ਹਾਂ
ਆਹ ਥੋੜ੍ਹੇ ਬੰਦੇ ਹੈਗੇ ਆ ਬਾਹਰ ਤੁਹਾਡੇ ਨਾਲ ਹੀ, ਠੀਕ ਹੈ ਨਾ।
ਹਾਂਜੀ ਹਾਂਜੀ, ਕਰੋਗੇ ਜੀ ਹੁਣ ਅੱਗੇ ਜੋ ਵੀ ਹੋਏਗਾ?
ਹਾਂਜੀ, ਜੋ ਕੰਪਲੇਂਟ ਕਰਨ ਆਪਣਾ, ਜੋ ਵੀ ਬਣਦੀ ਕਾਰਵਾਈ ਕਰਾਂਗੇ।